ਕਰਕੇ SDO ਦੇ ਦਫ਼ਤਰ ਦੇ ਵਿੱਚ ਸੁੱਟੇ ਗਏ। ਇਸੇ ਤਰ੍ਹਾਂ ਹੀ ਲੁਧਿਆਣੇ ਦੇ ਵਿੱਚ ਰਣਬੀਰ ਸਿੰਘ ਰਾਣਾ ਵੱਲੋਂ ਬਹੁਤ ਵੱਡੇ ਪੱਧਰ ਤੇ ਉਹ ਮੀਟਰ ਲਾਹ ਕੇ ਸੁੱਟੇ ਗਏ ਆ। ਪਿਛਲੇ ਦਿਨੀਂ ਫਿਰੋਜ਼ਪੁਰ ਦੇ ਵਿੱਚ ਵੀ ਇਸੇ ਤਰ੍ਹਾਂ ਹੀ, ਔਰ ਗਰੀਬ ਲੋਕਾਂ ਦੇ ਘਰਾਂ ਦੇ ਵਿੱਚ ਇਹ ਲੱਗੇ ਆ ਔਰ ਗਰੀਬ ਲੋਕਾਂ ਦੇ ਘਰਾਂ ਦੇ ਵਿੱਚ ਉਹ ਜਿਹੜੇ ਲਾਹ ਕੇ ਤੇ ਸੁੱਟੇ ਗਏ ਆ ਜਾ ਕੇ ਦਫ਼ਤਰਾਂ ਦੇ ਵਿੱਚ। ਆਖਰ ਦੇ ਵਿੱਚ ਇਹੋ ਹੀ ਕੁਝ ਹੋਣਾ। ਪੰਜਾਬ ਦੀ ਧਰਤੀ ਦੇ ਉੱਤੇ ਜੋ ਕੁਝ ਇਹਨਾਂ ਸਰਕਾਰਾਂ ਨੇ ਬਣਾ ਦਿੱਤਾ ਜਾਂ ਜਿਹੜੇ ਪਾਸੇ ਨੂੰ ਲੈ ਕੇ ਜਾ ਰਹੇ ਆ, ਆਖਰ ਇਹੋ ਕੁਝ ਹੋਣਾ, ਕਿਤੇ ਨਾ ਕਿਤੇ ਇਹੋ ਜਿਹੀ ਬਗਾਵਤ ਕਰਨੀ ਪੈਣੀ ਹੈ। ਚੰਗਾ ਪੱਖ ਆ। ਖਾਦ ਦੀ ਬਹੁਤ ਕਿੱਲਤ ਆ। ਗੁਰਦਾਸਪੁਰ ਦੇ ਵਿੱਚ ਕੱਲ੍ਹ 26 ਤਰੀਕ ਨੂੰ ਆਗੂਆਂ ਨੇ ਜਿਹੜਾ ਰੈਕ ਘੇਰ ਕੇ ਗੁਰਦਾਸਪੁਰ ਸਟੇਸ਼ਨ ਤੇ 1100 ਬੋਰੀ ਖਾਦ ਦੀ ਵੰਡਾਈ ਆ ਔਰ ਬਗੈਰ ਕੋਈ ਦਵਾਈ ਦੇ, ਕੋਈ ਵੀ ਦਵਾਈ ਨਹੀਂ। ਔਰ ਕੁਝ ਬਾਹਰਲੇ ਜ਼ਿਲ੍ਹਿਆਂ ਨੂੰ ਜਾ ਰਹੀ ਉੱਥੋਂ ਹੀ, ਉਹ ਵੀ ਰੁਕਾ ਕੇ ਗੁਰਦਾਸਪੁਰ ਦੇ ਡੀਲਰਾਂ ਨੂੰ ਕੱਲ੍ਹ ਦਵਾਈ। ਇਹ ਯਤਨ ਕਰਨੇ ਪੈਣੇ ਆ, ਕਿਉਂਕਿ ਜਿੱਥੇ ਜਿੱਥੇ ਇਕੱਠੇ ਹੋ ਕੇ ਇਹੋ ਜਿਹੇ ਯਤਨ ਕਰਾਂਗੇ, ਉਹ ਚੰਗੀ ਗੱਲ ਹੈ, ਚੰਗਾ ਪੱਖ ਆ। ਉਹਦੇ ਵਿੱਚ ਆਪ ਮੁਹਾਰੇ ਆਗੂਆਂ ਨਾਲ ਆਪਾਂ ਜਦੋਂ ਮੀਟਿੰਗਾਂ ਲਾਉਂਦੇ ਆ, ਉਹਨਾਂ ਨੂੰ ਕਹਿੰਦੇ ਵੀ ਆ ਵੀ ਵੱਡੇ ਪੱਧਰ ਤੇ ਲੈਂਡ ਪੂਲਿੰਗ ਪਾਲਿਸੀ ਦੇ ਉੱਤੇ ਤੇ ਚਿੱਪ ਵਾਲੇ ਮੀਟਰਾਂ ਤੇ ਜਾਂ ਹੋਰ ਜਿਹੜੇ ਕੋਈ ਐਕਸ਼ਨ ਆ, ਜਿੱਥੇ ਕੋਈ ਮੁਸ਼ਕਲਾਂ ਆਉਂਦੀਆਂ, ਉੱਤੇ ਵੱਧ ਚੜ੍ਹ ਕੇ ਜਿਹੜੇ ਆ ਕੰਮ ਕੀਤੇ ਜਾਣ। ਆਪਣੀ ਹੱਥੀਂ ਆਪਣਾ ਆਪੇ ਹੀ ਕੰਮ ਸਵਾਰਿਆ ਜਾਵੇ। ਕਈ ਵਾਰੀ ਆਪਾਂ ਪ੍ਰਧਾਨ ਨੂੰ ਕਹਿੰਦੇ ਰਹਿੰਦੇ ਆ, ਪ੍ਰਧਾਨ ਦਾ ਸਮਾਂ ਨਹੀਂ ਹੁੰਦਾ। ਕਈ ਵਾਰੀ ਆਪਾਂ ਜ਼ਿਲ੍ਹਾ ਪ੍ਰਧਾਨ ਨੂੰ ਕਹਿੰਦੇ ਰਹਿੰਦੇ, ਉਹਦਾ ਸਮਾਂ ਨਹੀਂ ਹੁੰਦਾ। ਇਸ ਕਰਕੇ ਜਿਹੜੀਆਂ ਥੱਲੇ ਟੀਮਾਂ ਬੈਠੀਆਂ, ਉਹਨਾਂ ਟੀਮਾਂ ਨੂੰ ਤੇ ਆਪਣੇ ਲੋਕਾਂ ਨੂੰ ਜਥੇਬੰਦ ਕਰਕੇ ਤੇ ਸਮੇਂ ਦੇ ਨਾਲ ਇਹ ਸਾਰਾ ਕੁਝ ਕਰਕੇ ਤੇ ਹੱਲ ਇਹਦਾ ਕੱਢਿਆ ਜਾਵੇ ਜਿੱਥੇ ਜਿੱਥੇ ਵੀ ਆਪਾਂ ਬੈਠੇ। ਇਹਦੇ ਨਾਲ ਹੀ ਮੈਂ ਸੰਤਾਂ ਮਹਾਂਪੁਰਸ਼ਾਂ ਨੂੰ ਉਹਨਾਂ 35,000 ਡੇਰਾ ਪੰਜਾਬ ਦੇ ਵਿੱਚ, ਬਾਬਾ ਜੀ, ਆਪਣੇ ਬੋਹਲਾਂ ਤੋਂ ਆਪਾਂ ਬੋਰੀਆਂ ਦਿੰਦੇ ਹਾਂ ਲੰਗਰ ਵਾਸਤੇ ਵੀ, ਨਵੇਂ ਗੁਰਦੁਆਰਿਆਂ ਦੀ ਉਸਾਰੀ ਹੋਣੀ ਆ ਉਹਦੇ ਵਾਸਤੇ ਵੀ, ਨਵੀਆਂ ਗੱਡੀਆਂ ਦੀ ਲੋੜ ਹੁੰਦੀ ਉਹਦੇ ਵਾਸਤੇ ਵੀ, ਆਪਣੇ ਬੋਹਲਾਂ ਤੋਂ ਬਹੁਤ ਵੱਡੇ ਪੱਧਰ ਤੇ ਸੇਵਾ ਜਾਂਦੀ ਆ। ਜਦੋਂ ਜ਼ਮੀਨ ਜਾ ਰਹੀ ਆ, ਬਾਬਾ ਜੀ, ਸਾਨੂੰ ਵੀ ਬੋਲਣਾ ਚਾਹੀਦਾ, ਕਿਉਂਕਿ ਅਡਾਨੀ ਅੰਬਾਨੀ ਦੇ ਬੋਹਲਾਂ ਤੋਂ ਆਪਣੀਆਂ ਬੋਰੀਆਂ ਨਹੀਂ ਭਰਨੀਆਂ, ਬੜੀ ਮੁਸ਼ਕਲ ਖੜ੍ਹੀ ਹੋਊਗੀ। ਇਸ ਕਰਕੇ ਇਸ ਵੇਲੇ ਪੰਜਾਬ ਦਾ ਕਿਸਾਨ, ਪੰਜਾਬ ਦਾ ਮਜ਼ਦੂਰ ਬਲਦੀ ਦੇ ਬੁੱਥੇ ਦੇ ਉੱਤੇ ਆ। ਸਰਕਾਰ ਨੇ ਜਿਹੜੇ ਨੋਟੀਫਿਕੇਸ਼ਨ ਜਾਰੀ ਕਰਤੇ ਆ ਤੇ ਨੋਟੀਫਿਕੇਸ਼ਨ ਜਾਰੀ ਕਰਕੇ ਹੋਰ ਅੱਗੇ ਵਧ ਰਹੀ ਆ। ਤੇ ਜਦੋਂ ਸਰਕਾਰ ਹੋਰ ਅੱਗੇ ਵਧ ਰਹੀ ਆ ਉਹਨਾਂ ਜ਼ਮੀਨਾਂ ਦੇ ਉੱਤੇ ਕਬਜ਼ੇ ਕਰਨ ਵਾਸਤੇ, ਭਾਵੇਂ ਕੇਂਦਰ ਵਾਲੀ, ਭਾਵੇਂ ਪੰਜਾਬ ਵਾਲੀ ਤੇ ਭਾਵੇਂ ਅਮਰੀਕਾ ਵਾਲੀ ਸਰਕਾਰ ਆ, ਟਰੰਪ ਦੇ ਆਰਡਰਾਂ ਦੇ ਉੱਤੇ ਸਾਰਾ ਕੁਝ ਹੋ ਰਿਹਾ, ਉਹਦੇ ਵਾਸਤੇ ਬਾਬਾ ਜੀ ਸਾਨੂੰ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਬੋਲਣਾ ਚਾਹੀਦਾ। ਬੋਲੋ, ਕਿਉਂਕਿ ਅਡਾਨੀਆਂ ਅੰਬਾਨੀਆਂ ਦੇ ਬੋਲਾਂ ਤੋਂ ਆਪਣੀਆਂ ਬੋਰੀਆਂ ਨਹੀਂ ਭਰਨੀਆਂ, ਇਹਨਾਂ ਬੋਲਾਂ ਤੋਂ ਬੋਰੀਆਂ ਭਰਨੀਆਂ। ਇਹ ਕਰਕੇ ਤੁਹਾਨੂੰ ਵੀ ਬੋਲਣਾ ਚਾਹੀਦਾ। ਤੇ ਮੈਂ ਸਮੁੱਚੇ ਆਪਣੇ ਜਥੇਬੰਦੀ ਦੇ ਆਗੂਆਂ ਨੂੰ ਕਹੂੰਗਾ ਕਿ ਮੇਰੇ ਵੀਰੋ, ਤਕੜੇ ਹੋ ਜਾਓ, ਕਿਉਂਕਿ ਪਰਖ ਦੀ ਘੜੀ ਆ। ਇਸ ਪਰਖ ਦੀ ਘੜੀ ਦੇ ਵਿੱਚ ਜਿਹੜੇ ਆਗੂ ਆਪਣੇ ਤੌਰ ਦੇ ਉੱਤੇ ਵੱਧ ਚੜ੍ਹ ਕੇ ਆਪ ਫੈਸਲੇ ਲੈ ਕੇ ਉਹ ਮੈਦਾਨ ਦੇ ਵਿੱਚ ਉਤਰਦੇ ਆ, ਜਿਹਦੇ ਵਿੱਚ ਹਿੰਸਕ ਘਟਨਾਵਾਂ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਕਈ ਵਾਰੀ ਆਪਾਂ ਹਿੰਸਕ ਹੋ ਜਾਂਦੇ ਆ, ਹਿੰਸਕ ਘਟਨਾਵਾਂ ਨਹੀਂ ਹੋਣੀਆਂ ਚਾਹੀਦੀਆਂ। ਬਿਲਕੁਲ ਜਥੇਬੰਦਕ ਤਾਣੇ ਬਾਣੇ ਦੇ ਨਾਲ ਅੱਗੇ ਵੱਧ ਕੇ ਇਸ ਲੜਾਈ ਨੂੰ ਲੜੀਏ। ਇਹਨਾਂ ਦੋ ਮੁੱਦਿਆਂ ਨੂੰ, ਲੈਂਡ ਪੂਲਿੰਗ ਪਾਲਿਸੀ ਅਤੇ ਨਾਲ ਚਿੱਪ ਵਾਲੇ ਮੀਟਰਾਂ ਨੂੰ ਲੈ ਕੇ ਭਾਵੇਂ ਸਾਰੇ ਪੰਜਾਬ ਦੇ ਪਿੰਡਾਂ 'ਚ ਕਮੇਟੀਆਂ ਬਣਾ ਲਓ। ਬਹੁਤ ਇਸ ਵੇਲੇ ਤੁਹਾਡੇ ਕੋਲ ਮੌਕਾ, ਤਗੜੇ ਹੋ ਜਾਓ ਸਾਰੇ ਪੰਜਾਬ ਵਾਸੀ ਤੇ ਤਗੜੇ ਹੋ ਕੇ ਇਹ ਲੜਾਈ ਨੂੰ ਆਪਾਂ ਜਿੱਤਣਾ, ਆਪਾਂ ਗਰੰਟੀ ਕਰਦੇ ਹਾਂ, ਕਿਉਂਕਿ ਜਦੋਂ ਲੋਕ ਉੱਠ ਖਲੋਣ ਉਦੋਂ ਐ ਹੁੰਦਾ, ਪਤਾ ਲੱਗ ਜਾਂਦਾ ਹੁੰਦਾ, ਉਹ ਤਾਅ ਦਾ ਪਤਾ ਲੱਗ ਜਾਂਦਾ ਕਿੰਨਾ ਤਾਅ ਵਾ। ਹੁਣ ਤਾਅ ਜਿੰਨਾ ਵੱਧ ਰਿਹਾ ਵਾ, 99% ਇਹ ਕੇਜਰੀਵਾਲ ਸਰਕਾਰ ਨੂੰ ਪਿੱਛੇ ਜਾਣਾ ਪਊਗਾ। ਕਿਉਂ ਸਰਕਾਰ ਕੇਜਰੀਵਾਲ ਦੀ ਆ, ਭਗਵੰਤ ਮਾਨ ਨਹੀਂ, ਉਹ ਤੇ ਵਿਚਾਰਾ ਕਾਮਾ ਹੀ ਰੱਖਿਆ। ਇਹ ਕਰਕੇ ਇਹ ਤਗੜੇ ਹੋ ਕੇ ਤੇ ਆਪਣਾ ਇਹ ਪਿੰਡਾਂ ਦੇ ਵਿੱਚ ਵਾਝੋ, ਇਹਨਾਂ ਨੂੰ 99% ਤਾਂ ਇਹਨਾਂ ਨੂੰ ਪਿੱਛੇ ਜਾਣਾ ਪਊਗਾ। ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।